ਸੋਰਾਇਸਿਸ ਇੱਕ ਖਤਰਨਾਕ ਬਿਮਾਰੀ ਹੈ ਕਿ ਜੇ ਛਾਈਆਂ ਤੇ ਸੋਰਾਇਸਿਸ ਤੇ ਫਲਵੈਰੀ ਇਹ ਟਾਈਮ ਲੈ ਜਾਂਦੀ ਹੈ, ਟਾਈਮ ਲੈ ਜਾਂਦੀ ਹੈ ਕਿ ਡਿਪੈਂਡ ਕਰਦਾ ਵੀ ਕਿੰਨੀ ਪੁਰਾਣੀ ਬਿਮਾਰੀ ਹੈ। ਕਿ ਅਸੀਂ ਬਿਨਾਂ ਆਪਰੇਸ਼ਨ ਤੋਂ ਪੱਥਰੀ ਦਾ ਇਲਾਜ ਵੀ ਕਰਦੇ, ਭਾਵੇਂ ਪੱਥਰੀ ਗਾਲ ਬਲੈਡਰ ਦੀ ਹੈ, ਭਾਵੇਂ ਗੁਰਦੇ ਦੀ ਹੈ। ਸਕਿਨ ਦੇ ਜਿਹੜੇ ਸੈੱਲਸ ਹੈ, ਇਹ 21 ਡੇਜ਼ ਤੋਂ ਬਾਅਦ ਰੀਜਨਰੇਟ ਕਰਦੇ ਆ, ਜਿਹੜੇ ਨੈਚੁਰਲ ਫਿਨੋਮੀਨਾ। ਕਿ ਚਿੰਤਾ ਨਾ ਕਰੋ, ਹਰ ਬਿਮਾਰੀ ਦਾ ਇਲਾਜ ਹੈ ਤੇ ਆਯੁਰਵੈਦਿਕ। All you have to just give me a call and Dr. Kumar is just one phone call away. ਜੇ ਬਿਮਾਰੀ ਨੂੰ, ਜੇ ਸਕਿਨ ਨੂੰ ਸਾਫ਼ ਕਰਨਾ ਹੈ, ਸੋਰਾਇਸਿਸ ਨੂੰ ਜੜੋਂ ਖਤਮ ਕਰਨਾ ਹੈ, ਸਕਿਨ ਦੇ ਪੈਚਿਸ ਖਤਮ ਕਰਨੇ ਹੈ, ਸਕੇਲੀ ਫਾਰਮੇਸ਼ਨ ਖਤਮ ਕਰਨੀ ਹੈ, ਤਾਂ ਮੈਨੂੰ ਕਾਲ ਕਰੋ, ਫਾਲੋ ਕਰੋ, ਫਿਰ ਤੁਹਾਨੂੰ ਇਹਦਾ ਰਿਜ਼ਲਟ ਦਿਖਾਈਏ। ਇਹ ਤੋਂ ਇਲਾਵਾ ਤੁਹਾਨੂੰ ਕੋਈ ਪ੍ਰੋਬਲਮ, ਕੋਈ ਲਿਵਰ ਦੀ ਹੈ, ਕੋਈ ਲਿਵਰ ਦੀ ਬਿਮਾਰੀ, ਸਰੋਸਿਸ ਆਫ ਲਿਵਰ, ਕੈਂਸਰ ਤੱਕ ਦਾ ਅਸੀਂ ਇਲਾਜ ਕਰਦੇ। ਦਾਰੂ ਪੀਓ, ਦੋ ਪੈਗ ਪੀਓ, ਕੋਈ ਨੁਕਸਾਨ ਨਹੀਂ। ਜੇ ਸਾਰੀ ਉਮਰ ਵੀ ਪੀਂਦੇ ਰਹੋ ਤਾਂ ਕੋਈ ਨੁਕਸਾਨ ਨਹੀਂ। ਨੁਕਸਾਨ ਉਦੋਂ ਹੀ ਹੈ ਕਿ ਜਦੋਂ ਤੁਸੀਂ ਬੇਇੰਤਹਾ ਸਵੇਰੇ ਸ਼ਾਮ ਲਗਾਤਾਰ ਬਿਨਾਂ ਕਿਸੇ ਡਾਈਟ ਤੋਂ ਨੀਟ ਪੀ ਰਹੇ ਹੋ। ਤੁਲਸੀ ਪੱਤਾ ਬੜੀ ਅੱਛੀ ਚੀਜ਼ ਹੈ। ਬਹੁਤੀਆਂ ਚੀਜ਼ਾਂ ਰਸੋਈ 'ਚ ਹੀ ਆ ਤੁਹਾਡੇ। ਇਸੇ ਕਰਕੇ ਮੈਂ ਹਮੇਸ਼ਾ ਕਿਹਾ ਵੀ ਲਸਣ, ਪਿਆਜ਼, ਹਲਦੀ, ਦਾਲਚੀਨੀ, ਰਾਈ, ਬਹੁਤ ਚੀਜ਼ਾਂ, ਇਹ ਡਿਪੈਂਡ ਕਰਦਾ ਕਿੰਨੀ ਮਾਤਰਾ 'ਚ ਕਿਹੜਾ ਨੁਸਖਾ ਬਣਾਉਣਾ। Overweight, over exertion, over eating ਜਾਂ ਜ਼ਰੂਰਤ ਤੋਂ ਜ਼ਿਆਦਾ ਆਰਾਮ ਕਰਨਾ, ਇਹਨਾਂ ਚੀਜ਼ਾਂ ਤੋਂ ਤੁਸੀਂ ਬਚੋ। ਐਕਸਰਸਾਈਜ਼ ਦੇ ਨਾਲ ਬਹੁਤੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ। ਪੂਰੀ ਨੀਂਦ ਲਓ, 8 ਘੰਟੇ ਨੀਂਦ ਬਹੁਤ ਜ਼ਰੂਰੀ ਹੈ। ਜੇ ਸਾਈਕੋਸੋਮੈਟਿਕ ਜਾਂ ਤੁਹਾਡਾ ਇਮਿਊਨ ਸਿਸਟਮ ਵੀਕ ਹੈ, ਇਮਿਊਨ ਸਿਸਟਮ ਜੇ ਵੀਕ ਹੈ ਤੇ ਕੋਈ ਵੀ ਬਿਮਾਰੀ ਸਰੀਰ 'ਚ ਜਲਦੀ ਤੁਹਾਨੂੰ ਫੜ ਸਕਦੀ ਹੈ। ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਮੈਂ ਹੂੰ doctor Kumar, Natural Holistic Ayurvedic Health Centre 'ਚ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। Welcome to RK Holistic Health Centre. ਕੀ ਹਾਲ ਹੈ ਪਿਆਰੇ ਦਰਸ਼ਕੋ? ਕਿੰਨਾ ਪੁਰਾਣਾ ਤੁਹਾਡਾ ਮੇਰਾ ਪਿਆਰ, ਤੁਹਾਡਾ ਸਤਿਕਾਰ, ਆਦਰ ਮਾਨ ਜਿਹੜਾ ਟੀਵੀ ਤੇ ਲਿਆਂਦਾ। ਕੋਈ ਨਾ ਕੋਈ ਟੌਪਿਕ ਆਪਾਂ ਫੜ ਲਈਦਾ ਪਰ ਇਹ ਤੋਂ ਪਹਿਲਾਂ ਤੁਹਾਡੇ ਸਾਰੇ ਪਿਆਰੇ ਦਰਸ਼ਕਾਂ ਨੂੰ ਹਰ ਵਾਰੀ ਮੈਨੂੰ ਇੰਟਰੋਡਿਊਸ ਕਰਨਾ ਪੈਂਦਾ, and I have to mention that we treat each and everything just by natural way, Ayurvedic way, herbal way, without any side effect. Doesn't matter we are talking about obesity, constipation, sexual problem, male and female sexual disorders, <clears throat> skin problems, allergic, eczema, rash, psoriasis. ਇਸ ਤਰ੍ਹਾਂ ਹੀ 2 ਮਿੰਟ ਗੱਲ ਕਰਦੇ ਕਰਦੇ ਤੁਹਾਡੇ ਨਾਲ ਮੇਰੇ ਦਿਮਾਗ 'ਚ ਕੋਈ ਟੌਪਿਕ ਆ ਜਾਂਦਾ ਤੇ ਆਪਾਂ ਉਹਦੇ ਤੇ ਐਪੀਸੋਡ ਕਰ ਲਈਦਾ। ਐਪੀਸੋਡ ਮੀਨਸ ਕਿ ਕੋਈ ਟੌਪਿਕ ਡਿਸਕਸ ਕਰਨ ਦਾ ਮਤਲਬ ਸਿਰਫ ਇੰਨਾ ਹੀ ਹੁੰਦਾ ਹੈ ਕਿ just to let you know ਕਿ ਬਿਮਾਰੀ ਸਰੀਰਕ ਕਮਜ਼ੋਰੀ ਹੋਵੇ, ਭਾਵੇਂ ਸਰੀਰਕ ਪ੍ਰੋਬਲਮ ਹੈ, ਭਾਵੇਂ ਮਾਨਸਿਕ ਪ੍ਰੋਬਲਮ, ਭਾਵੇਂ ਸੈਕਸੁਅਲ ਪ੍ਰੋਬਲਮ ਹੈ, but our line of treatment is only Ayurvedic, only natural, only herbal, only holistic, only complementary alternative medicine, ਜਿਹਦਾ ਮਕਸਦ ਸਿਰਫ ਇੰਨਾ ਹੀ ਹੈ ਕਿ ਤੁਹਾਨੂੰ ਦਵਾਈਆਂ ਦੇ ਸਾਈਡ ਇਫੈਕਟ ਤੋਂ ਵੀ ਬਚਾਇਆ ਜਾਵੇ, ਬਿਮਾਰੀ ਨੂੰ ਵੀ ਜੜੋਂ ਖਤਮ ਕੀਤਾ ਜਾਵੇ। ਸਟਾਰਟ 'ਚ 2 ਮਿੰਟ ਗੱਲ ਕਰਦੇ ਕਰਦੇ ਕੋਈ ਨਾ ਕੋਈ ਦਿਮਾਗ 'ਚ ਗੱਲ ਆ ਜਾਂਦੀ ਤੇ ਕਹੀਦਾ, ਚਲੋ let's discuss on that point or discuss on that topic. So let's discuss on some skin problem now. ਮੇਰਾ ਖਿਆਲ ਆ ਪਿਛਲੇ ਹਫਤੇ ਆਪਾਂ ਗੱਲ ਕੀਤੀ ਸੀ ਪ੍ਰੋਸਟੇਟ ਬਾਰੇ। ਮੈਂ ਦੱਸਿਆ ਸੀ ਪ੍ਰੋਸਟੇਟ ਕੈਂਸਰ ਹੋਵੇ, ਬ੍ਰੈਸਟ ਕੈਂਸਰ ਹੋਵੇ, ਹਰ ਬਿਮਾਰੀ ਦਾ ਇਲਾਜ ਅਸੀਂ ਕਰਦੇ ਹਾਂ। ਕੈਂਸਰ, ਸਕਿਨ ਕੈਂਸਰ ਵੀ ਹੁੰਦੇ ਜੇ, ਪਰ ਅੱਜ ਆਪਾਂ ਕੋਈ ਸਕਿਨ ਪ੍ਰੋਬਲਮ ਬਾਰੇ ਡਿਸਕਸ ਕਰ ਲੈਂਦੇ ਹਾਂ, ਚਮੜੀ ਦੇ ਰੋਗਾਂ ਬਾਰੇ ਗੱਲ ਕਰ ਲੈਂਦੇ ਹਾਂ। ਚਮੜੀ ਰੋਗ ਭਾਵੇਂ ਅਲਰਜੀ ਹੈ, ਐਗਜ਼ੀਮਾ ਹੈ, ਰੈਸ਼ ਹੈ, ਦੱਦਰ ਹੈ, ਨੇਰ ਚਾਨਣ ਹੈ, ਚੰਬਲ ਹੈ, ਦੱਦਰਾਂ ਹੈ, ਕਿੱਲ ਹੈ, ਮੁਹਾਸੇ ਹੈ, ਛਾਈਆਂ ਹੈ, ਸੋਰਾਇਸਿਸ ਹੈ। ਚਲੋ ਅੱਜ ਆਪਾਂ ਸੋਰਾਇਸਿਸ ਬਾਰੇ ਗੱਲ ਕਰ ਲੈਂਦੇ ਹਾਂ। ਸੋਰਾਇਸਿਸ ਹੈ ਕੀ ਹੈ? ਨੈਚੁਰਲੀ ਸਾਡੇ ਕੈਮਰਾਮੈਨ ਤੁਹਾਡੇ ਪਿਕਚਰਸ ਵੀ ਦਿਖਾਣਗੇ ਸੋਰਾਇਸਿਸ ਦੀ ਡਿਟੇਲ ਬਾਰੇ। ਸੋਰਾਇਸਿਸ ਇੱਕ ਖਤਰਨਾਕ ਬਿਮਾਰੀ ਹੈ ਮੇਰੇ ਹਿਸਾਬ ਨਾਲ। ਕਾਰਨ ਕੀ ਖਤਰਨਾਕ ਤੋਂ ਮਤਲਬ ਸਿਰਫ ਇੰਨਾ ਹੀ ਹੈ ਕਿ ਇੰਨੇ ਲੰਬੇ ਅਰਸੇ ਤੋਂ ਤੁਸੀਂ ਮੇਰੇ ਲੱਖਾਂ ਐਪੀਸੋਡ ਦੇਖਦੇ ਆ ਰਹੇ ਹੋ ਔਰ ਹਰ ਵਾਰੀ ਮੈਂ ਦੱਸਿਆ ਕਿ ਜੇ ਛਾਈਆਂ ਤੇ ਸੋਰਾਇਸਿਸ ਤੇ ਫਲਵੈਰੀ, ਇਹ ਟਾਈਮ ਲੈ ਜਾਂਦੀ ਆ, ਟਾਈਮ ਲੈ ਜਾਂਦੀ ਆ ਕਿ ਡਿਪੈਂਡ ਕਰਦਾ ਵੀ ਕਿੰਨੀ ਪੁਰਾਣੀ ਬਿਮਾਰੀ ਆ। ਨਹੀਂ ਤਾਂ ਜਿੰਨਾ ਮਰਜ਼ੀ ਪੁਰਾਣੀ ਅਲਰਜੀ ਹੋਵੇ, ਅਲਰਜੀ ਭਾਵੇਂ ਡਸਟ ਦੀ ਆ, ਭਾਵੇਂ ਕਾਰਪੇਟ ਦੀ ਆ, ਭਾਵੇਂ ਅਲਰਜੀਕ ਰਾਈਨਾਈਟਸ, ਅਲਰਜੀਕ ਰਾਈਨੋਰੀਆ, ਭਾਵੇਂ ਅਲਰਜੀਕ ਡਰਮੇਟਾਈਟਸ ਹੈ, ਭਾਵੇਂ ਉਹਦਾ ਅਸੀਂ ਝੱਟ ਇਲਾਜ ਕਰ ਦਈਦਾ, ਖੂਨ ਸਾਫ਼ ਕਰ ਦਈਦਾ। ਲੇਕਿਨ ਫਲਵੈਰੀ ਨੂੰ ਟਾਈਮ ਲੱਗਦਾ ਜਾਂ ਛਾਈਆਂ ਲੇਡੀਜ਼ ਨੂੰ ਹੋ ਜਾਂਦੀਆਂ, ਪ੍ਰੈਗਨੈਂਸੀ ਤੋਂ ਬਾਅਦ ਹੋ ਜਾਂਦੀਆਂ, ਡਿਲੀਵਰੀ ਤੋਂ ਬਾਅਦ ਹੋ ਜਾਂਦੀਆਂ। ਉਹ ਵੀ ਜੇ ਪੁਰਾਣੀਆਂ ਛਾਈਆਂ ਜਿਨ੍ਹਾਂ ਦੇ ਅੱਖਾਂ ਅੱਗੇ ਕਾਲੇ ਕਾਲੇ ਨਿਸ਼ਾਨ ਬਹੁਤ ਪੁਰਾਣੇ ਹੋ ਚੁੱਕੇ ਹੈ, ਉਹਨੂੰ ਵੀ ਥੋੜਾ ਟਾਈਮ ਜ਼ਰੂਰ ਲੱਗ, ਟਾਈਮ ਇਨ ਦਾ ਸੈਂਸ ਕਿ it's not gonna happen overnight. ਹਫਤੇ 15 ਦਿਨ ਚ ਠੀਕ ਹੋਣ ਵਾਲੀ ਬਿਮਾਰੀ ਨਹੀਂ ਹੁੰਦੀ ਹੈ। ਔਰ ਅੰਗਰੇਜ਼ੀ ਦਵਾਈਆਂ ਤੁਹਾਨੂੰ ਖਾਂਦਿਆਂ ਨੂੰ ਉਮਰ ਲੰਘ ਜਾਂਦੀ ਹੈ, ਸਾਈਡ ਇਫੈਕਟ ਸਫਰ ਕਰਦਿਆਂ ਨੂੰ ਉਮਰ ਲੰਘ ਜਾਂਦੀ ਹੈ। ਖਾਂਦੇ ਸਿਰਫ ਇਸ ਕਰਕੇ ਵੀ ਇੰਸ਼ੋਰੈਂਸ ਪੇ ਕਰ ਰਹੀ ਹੈ। ਪਰ ਤੁਸੀਂ ਕਦੀ ਇਹ ਸੋਚਿਆ ਕਿ ਜੋ ਕੁਝ ਤੁਸੀਂ ਖਾ ਰਹੇ ਹੋ, ਜਿੰਨੀ ਦਵਾਈ ਖਾ ਰਹੇ ਹੋ, ਭਾਵੇਂ ਸ਼ੂਗਰ ਦੀ, ਬਲੱਡ ਪ੍ਰੈਸ਼ਰ ਦੀ, ਕੋਲੇਸਟ੍ਰੋਲ ਦੀ, ਭਾਵੇਂ ਹਾਰਟ ਪ੍ਰੋਬਲਮ ਦੀ, ਔਰ ਉਹਦੇ ਨਾਲ ਕਿੰਨਾ ਲਿਵਰ ਡੈਮੇਜ ਤੇ ਕਿੰਨਾ ਕਿਡਨੀ ਡੈਮੇਜ ਹੋਇਆ? ਔਰ ਤੁਸੀਂ ਮੇਰੇ ਹਰ ਪ੍ਰੋਗਰਾਮ 'ਚ ਸੁਣ ਚੁੱਕੇ ਹੋ ਕਿ ਅਸੀਂ ਬਿਨਾਂ ਆਪਰੇਸ਼ਨ ਤੋਂ ਪੱਥਰੀ ਦਾ ਇਲਾਜ ਵੀ ਕਰਦੇ ਹਾਂ, ਭਾਵੇਂ ਪੱਥਰੀ ਗਾਲ ਬਲੈਡਰ ਦੀ ਹੈ, ਭਾਵੇਂ ਗੁਰਦੇ ਦੀ ਹੈ। ਸੋ ਅੱਜ ਜੇ ਸੋਰਾਇਸਿਸ ਦੀ ਗੱਲ ਕਰਨ ਲੱਗੇ ਆ, ਚਾਨਣਾ ਸਿਰਫ ਇਸ ਕਰਕੇ ਪਾਇਆ ਕਿ ਐਲੋਪੈਥੀ 'ਚ ਇਹਦਾ ਇਲਾਜ ਨਹੀਂ ਹੈ। ਸਿੰਪਟੋਮੈਟਿਕ ਟ੍ਰੀਟਮੈਂਟ ਹਰ ਚੀਜ਼ ਦੀ ਹੈ। ਸਟੀਰੋਇਡਸ ਤੋਂ ਬਚੋ। ਚਲੋ 2-4 ਮਿੰਟ 'ਚ ਪਹਿਲਾਂ ਦੱਸੀਏ ਵੀ ਸੋਰਾਇਸਿਸ ਕੀ ਆ, ਉਹਦੇ ਨਿਸ਼ਾਨੀਆਂ ਕੀ ਆ, ਇਹਨੂੰ ਸੋਰਾਇਸਿਸ ਕਿਉਂ ਕਹਿੰਦੇ ਆ। It is a psychosomatic disorder. ਹੁੰਦਾ ਕੀ ਆ, ਪਹਿਲਾਂ ਤੇ ਮੇਰਾ ਤੁਹਾਡੀ ਨੌਲੇਜ ਲਈ ਕਿ ਸਕਿਨ ਦੇ ਜਿਹੜੇ ਸੈਲਸ ਹੈ, ਇਹ 21 ਡੇਜ਼ ਤੋਂ ਬਾਅਦ ਰੀਜਨਰੇਟ ਕਰਦੇ ਆ, ਜਿਹੜੇ ਨੈਚੁਰਲ ਫਿਨੋਮੀਨਾ। ਪਰ ਜਿਨ੍ਹਾਂ ਨੂੰ ਸੋਰਾਇਸਿਸ ਹੋਵੇ, ਉਹਦੇ ਨਾਲ they start regenerating every other day. ਉਹੋ ਹੀ ਸੈੱਲ ਜਿਹੜੇ 3 ਹਫ਼ਤੇ ਬਾਅਦ ਰੀਜਨਰੇਟ ਕਰਦੇ ਆ, ਡੇਲੀ ਰੀਜਨਰੇਟ ਕਰਨ ਲੱਗ ਜਾਂਦੇ ਆ ਤੇ ਚਮੜੀ ਤੇ ਛਾਲ ਕੇ ਛਾਲ ਕੇ ਪੈ ਜਾਂਦੇ ਆ, ਖਾਰਸ਼ ਹੋਣ ਲੱਗ ਜਾਂਦੀ ਹੈ। ਉਹਦੇ ਸਿੰਪਟਮਸ ਕੀ ਹੁੰਦੇ? ਰੈਡਨੈਸ ਹੋਏਗੀ, ਇਚਿੰਗ ਹੋਏਗੀ ਤੇ ਜਿੱਦਾਂ ਛਾਲੇ ਜਿਹੇ ਹੋ ਜਾਂਦੇ ਔਰ ਉਹ ਫਿਰ ਝੜਨ ਜੇ ਲੱਗ ਜਾਂਦੇ ਆ। ਔਰ ਕਦੀ ਉਹ ਸਟਾਰਟ ਹੋਣਗੇ ਐਲਬੋਸ 'ਚ, ਕਦੀ ਨੀਜ਼ 'ਚ, ਆਰਮਸ 'ਚ, ਲੈਗਸ 'ਚ, ਸ਼ੋਲਡਰਸ, ਚੈਸਟ 'ਚ, ਬੈਕ ਪੇਨ। ਕਈ ਵਿਚਾਰੇ ਯੰਗ ਯੰਗ ਮੁੰਡਿਆਂ ਦੇ ਦੇਖਿਆ ਕਿ ਸਾਰੇ ਸਰੀਰ ਤੇ ਸੋਰਾਇਸਿਸ ਹੋਈ ਆ ਔਰ ਉਹ ਵਿਚਾਰੇ ਕਈ ਵਾਰੀ ਸ਼ਰਮ ਦੇ ਜੇ ਬੀਚ ਤੇ ਜਾਂਦੇ ਤੇ ਕੱਪੜੇ ਨਹੀਂ ਉਤਾਰਦੇ, ਕਬੱਡੀ ਖੇਲਣੀ ਤੇ ਤਾਂ ਵੀ ਵਿਚਾਰੇ ਕਈ ਵਾਰੀ ਕੱਪੜੇ ਨਹੀਂ ਉਤਾਰਦੇ। ਕਈ ਸਿਰਫ ਇਸੇ ਕਰਕੇ ਮੈਰਿਜ ਕਰਾਉਣ ਤੋਂ ਡਰਦੇ ਆ। ਪਰ ਉਹਨਾਂ ਦੀ ਨੌਲੇਜ ਲਈ ਕਿ ਚਿੰਤਾ ਨਾ ਕਰੋ, ਹਰ ਬਿਮਾਰੀ ਦਾ ਇਲਾਜ ਹੈ ਤੇ ਆਯੁਰਵੈਦਿਕ। All you have to just give me a call and Dr. Kumar is just one phone call away. ਕਾਲ ਕਰੋ, ਨੰਬਰ ਲਗਾਤਾਰ ਆ ਰਹੇ ਆ। ਸੋਰਾਇਸਿਸ ਦੀ ਗੱਲ ਕਰ ਰਹੇ ਆ। ਸੋਰਾਇਸਿਸ ਫਿਰ ਦੁਬਾਰਾ ਦੱਸ ਦਿੰਦਾ ਕਿ ਛਾਲ ਕੇ ਛਾਲ ਕੇ ਸਾਰੇ ਪਿੰਡੇ ਤੇ ਹੋ ਜਾਂਦੇ ਆ, ਲਾਲੀ ਛਾ ਜਾਂਦੀ ਹੈ, ਰੈਡਨੈਸ ਹੋ ਜਾਂਦੀ ਹੈ, ਇਚਿੰਗ ਹੋ ਜਾਂਦੀ ਹੈ, ਖਾਰਸ਼ ਬਹੁਤ ਹੋਏਗੀ। ਕਰਦੇ ਕਰਦੇ ਖਾਰਸ਼ ਜਿੱਦਾਂ ਸਿੱਕੜ, ਮੈਂ ਪੰਜਾਬੀ ਲਫ਼ਜ਼ ਇਸ ਕਰਕੇ ਬੋਲ ਰਿਹਾ ਕਿ ਤੁਹਾਨੂੰ ਸਮਝ ਆ ਜਾਏ, ਨਹੀਂ ਤੇ ਅੰਗਰੇਜ਼ੀ ਚ ਕਹਾਂਗੇ ਵੀ ਸਕੇਲਿੰਗ, ਇਚਿੰਗ।
And it is a psychosomatic disease. ਜੇ ਕਾਰਨ ਪੁੱਛੋ ਤੇ ਅੱਜ ਤੱਕ ਇੰਨੀ ਰਿਸਰਚ, ਇੰਨੇ ਸਾਲ ਹੋ ਗਏ, ਇਹਦਾ ਕਾਰਨ ਨਹੀਂ ਲੱਭਿਆ ਐਲੋਪੈਥੀ ਨੇ, ਜਦ ਕਿ ਸਾਡੀ ਨੈਚੁਰਲ ਸਾਇੰਸ ਦੇ ਕਾਰਨਾਂ 'ਚ ਆਂਦਾ ਬਈ ਜਾਂ ਤੇ ਕੋਈ ਨਰਵਸਨੈਸ ਹੈ, ਜਾਂ ਸਟ੍ਰੈਸ ਹੈ, ਜਾਂ ਆਟੋ ਇਮਿਊਨ ਡਿਜ਼ੀਜ਼ ਹੈ ਵੀ ਤੁਹਾਡਾ ਇਮਿਊਨ ਸਿਸਟਮ ਵੀਕ ਹੋ ਗਿਆ, ਜਾਂ ਜਿਹਨੇ ਅੱਜ ਤੱਕ ਕਿਸੇ ਨੇ ਨਹੀਂ ਤੁਹਾਨੂੰ ਦੱਸਿਆ ਤੇ ਵੱਡਾ ਕਾਰਨ ਦੱਸ ਦਵਾਂ ਕਿ it is also one of the liver problem. ਕਈਆਂ ਦਾ ਲਿਵਰ ਡਿਸਆਰਡਰ ਹੁੰਦਾ, ਲਿਵਰ ਪ੍ਰੋਪਰ ਫੰਕਸ਼ਨ ਨਹੀਂ ਕਰ ਰਿਹਾ, ਜਿਹਦੇ ਕਰਕੇ ਵੀ ਸੋਰਾਇਸਿਸ ਹੋ ਜਾਂਦੀ ਹੈ, ਜਿਹੜਾ ਅੱਜ ਤੱਕ ਤੁਹਾਨੂੰ ਕਿਸੇ ਨੇ ਨਹੀਂ ਦੱਸਣਾ। And you know, when I'm talking on the phone, I just tell you everything: etiology, symptoms, causes and suggestive treatment. ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੀ ਨੌਲੇਜ ਵਧਾਵਾਂ, ਤੁਹਾਨੂੰ ਚਾਨਣਾ ਕਰ ਦੇਵਾਂ, ਤੁਹਾਨੂੰ ਅਸਲੀ ਦੱਸ ਦਈਏ ਵੀ ਕਾਰਨ ਕੀ ਹੈ। ਕਾਰਨਾਂ 'ਚ ਸਾਰਾ ਕੁਝ ਦੱਸਤਾ, ਜਿੰਨਾ 'ਚ ਕਾਰਨ ਇਹ ਦੱਸਿਆ ਵੀ ਨਰਵਸਨੈਸ, ਸਟ੍ਰੈਸ ਜਾਂ ਅਲਕੋਹਲ ਤੇ ਜਾਂ ਲਿਵਰ ਡਿਸਆਰਡਰ ਤੇ ਜਾਂ ਫੈਮਿਲੀ ਹਿਸਟਰੀ, ਨਹੀਂ ਤੇ ਕਈਆਂ ਦੇ ਫੈਮਿਲੀ 'ਚ ਹੋਵੇ ਜਾਂ ਕਈਆਂ ਦਾ ਇਮਿਊਨ ਸਿਸਟਮ ਵੀਕ ਹੋਵੇ, ਇਸ ਕਰਕੇ ਵੀ ਸੋਰਾਇਸਿਸ ਹੋ ਜਾਂਦੀ ਹੈ। ਲਿਵਰ ਦੀ ਪ੍ਰੋਬਲਮ ਜਿੱਥੋਂ ਤੁਹਾਨੂੰ ਇੰਨਾ ਲੰਬੇ ਅਰਸੇ ਤੋਂ, you guys are watching me for almost 20 30 years on the Facebook, YouTube and all the Punjabi channels, and I have mentioned very clearly that we have the treatment for each and every kind. All you have to just follow the treatment properly. ਤੁਹਾਡਾ ਫਰਜ਼ ਸਿਰਫ ਇੰਨਾ ਹੀ ਬਣਦਾ ਕਿ ਬਿਮਾਰੀ ਦਾ ਇਲਾਜ ਪੂਰੀ ਚੰਗੀ ਤਰ੍ਹਾਂ ਕਰੋ, ਫਾਲੋ ਕਰੋ। ਦਵਾਈ 2 ਮਹੀਨੇ, 3 ਮਹੀਨੇ, 6 ਮਹੀਨੇ ਦੀ ਜਿੰਨੇ ਦੀ ਲੋੜ ਹੈ ਮੰਗਾਓ। ਔਰ ਜਿਨ੍ਹਾਂ ਨੂੰ ਸੋਰਾਇਸਿਸ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਸਾਰੀ ਸਕਿਨ ਉਹਨਾਂ ਦੀ ਭਰੀ ਪਈ ਹੈ ਔਰ ਸ਼ਰਤੀਆ ਅਸੀਂ ਦਵਾਈ ਦਿੱਤੀ, ਖਾਣ ਵਾਲੀ ਵੀ ਤੇ ਲਾਉਣ ਵਾਲੀ ਵੀ। ਜਦੋਂ ਤੁਹਾਨੂੰ ਸੋਰਾਇਸਿਸ ਹੈ, ਮੇਰੇ ਫੋਨ ਦੇਖੋ ਲਗਾਤਾਰ ਫਲੈਸ਼ ਕਰ ਰਹੇ ਆ, ਕਾਲ ਕਰਕੇ ਦੱਸੋ ਵੀ ਸੋਰਾਇਸਿਸ ਹੈ, ਸਾਰੀ ਬਾਡੀ ਤੇ ਹੈ ਕਿ ਐਲਬੋਸ ਤੇ ਹੈ ਕਿ ਚੈਸਟ ਤੇ ਹੈ ਕਿ ਬੈਕ ਤੇ ਹੈ ਕਿ ਨੀਜ਼ ਤੇ ਹੈ ਕਿ ਫੈਮਿਲੀ 'ਚ ਹੈ, ਕਿੰਨੇ ਸਾਲਾਂ ਤੋਂ ਹੈ, ਕਿੰਨੀ ਪੁਰਾਣੀ ਹੈ। ਔਰ I know when you call me, you will tell me that we have tried each and everything already. Punjabi ਚ ਦਾ ਮਤਲਬ ਹੈ ਕਿ ਮੈਨੂੰ ਤੁਸੀਂ ਜਦੋਂ ਕਾਲ ਕਰਕੇ ਪਤਾ ਹੀ ਹੈ, ਤੁਸੀਂ ਦੱਸਣਾ ਕਿ ਸਾਰੀ ਤਰ੍ਹਾਂ ਦੀ ਦਵਾਈਆਂ ਅਸੀਂ ਕਰਕੇ ਦੇਖ ਚੁੱਕੇ ਹਾਂ, ਆਰਾਮ ਆ ਜਾਂਦਾ, ਫਿਰ ਦੁਬਾਰਾ ਹੋ ਜਾਂਦੀ ਹੈ। ਕਾਰਨ ਕੀ ਹੈ ਕਿ ਕੋਈ ਵੀ ਬਿਮਾਰੀ ਦੀ ਜੜ੍ਹ ਤੇ ਨਹੀਂ ਜਾਏਗਾ। ਸਿੰਪਟੋਮੈਟਿਕ ਟ੍ਰੀਟਮੈਂਟ ਤੁਹਾਨੂੰ ਦੇਖੋ ਕਰੀਮਾਂ ਦੇਣਗੇ, ਲੋਸ਼ਨ ਦੇਣਗੇ, ਉੱਪਰੋਂ ਠੀਕ ਹੈ, ਫਰਕ ਪੈ ਜਾਂਦਾ, ਕਿਉਂਕਿ ਰੀਜਨਰੇਸ਼ਨ ਆਫ the cells ਜਿਹੜਾ ਮੈਂ ਸਟਾਰਟਿੰਗ 'ਚ ਦੱਸਿਆ ਸੀ ਕਿ ਐਵਰੀ ਅਦਰ ਡੇ, ਹਰ ਦੂਜੇ ਦਿਨ ਸੈਲਸ ਰੀਜਨਰੇਟ ਹੋਣ ਲੱਗ ਜਾਂਦੇ। ਜਿੰਨੀ ਦੇਰ ਅਸੀਂ ਕਾਰਨ ਤੇ ਨਹੀਂ ਜਾਵਾਂਗੇ। One of the reason I think is dandruff as well. So dandruff ਤੋਂ ਤੁਸੀਂ ਬਚਣਾ, ਸੋਰਾਇਸਿਸ ਨੂੰ ਠੀਕ ਕਰਨਾ ਤੇ ਬਲੱਡ ਨੂੰ ਵੀ ਪਿਊਰੀਫਾਈ ਕਰਨਾ।
ਔਰ ਜੇ ਬਿਮਾਰੀ ਦੀ ਜੜ੍ਹ ਤੋਂ ਖਤਮ ਕਰਨਾ ਤੇ ਇਹਦਾ ਇਲਾਜ ਹੈ ਤੇ ਸਿਰਫ ਆਯੁਰਵੈਦਿਕ 'ਚ। ਮੇਰੇ ਸੈਂਟਰ ਦੀ ਲੋਕੇਸ਼ਨ ਤੁਹਾਨੂੰ ਨਜ਼ਰ ਆ ਰਹੀ ਹੈ, ਮੇਰੇ ਫੋਨ ਨੰਬਰ ਨਜ਼ਰ ਆ ਰਹੇ ਆ। ਦੁਨੀਆ ਦੇ ਕਿਸੇ ਵੀ ਕਾਰਨਰ 'ਚ ਬੈਠੇ ਹੋ, ਤੁਹਾਨੂੰ ਘਰ ਬੈਠੇ ਦਵਾਈ ਮਿਲਦੀ ਹੈ, ਪਰ ਉਹਨੂੰ ਸੀਰੀਅਸਲੀ ਲਓ। ਇਹ ਨਹੀਂ ਵੀ ਟਰਾਈ ਕਰਨੀ ਹੈ ਜੀ 2 ਹਫ਼ਤੇ ਖਾ ਕੇ ਜਾਂ 5 ਹਫ਼ਤੇ ਖਾ ਕੇ ਜਾਂ 6 ਹਫ਼ਤੇ ਖਾ ਕੇ, ਫਿਰ ਕੋਈ ਫਾਇਦਾ ਨਹੀਂ। ਜੇ ਬਿਮਾਰੀ ਨੂੰ, ਜੇ ਸਕਿਨ ਨੂੰ ਸਾਫ਼ ਕਰਨਾ ਹੈ, ਸੋਰਾਇਸਿਸ ਨੂੰ ਜੜੋਂ ਖਤਮ ਕਰਨਾ ਹੈ, ਸਕਿਨ ਦੇ ਪੈਚਿਸ ਖਤਮ ਕਰਨੇ ਹੈ, ਸਕੇਲੀ ਫਾਰਮੇਸ਼ਨ ਖਤਮ ਕਰਨੀ ਹੈ, ਤਾਂ ਮੈਨੂੰ ਕਾਲ ਕਰੋ, ਫਾਲੋ ਕਰੋ, ਫਿਰ ਤੁਹਾਨੂੰ ਇਹਦਾ ਰਿਜ਼ਲਟ ਦਿਖਾਈਏ। ਭਾਵੇਂ ਤੁਹਾਨੂੰ ਮੈਂ ਕਰੀਮ ਭੇਜਾਂ, ਤੇਲ ਭੇਜਾਂ, ਲੋਸ਼ਨ ਭੇਜਾਂ ਔਰ ਉਹਦੇ ਨਾਲ ਖਾਣ ਵਾਲੀ ਦਵਾਈ ਜਿਹੜੀ ਜ਼ਰੂਰੀ ਹੈ। Why? If you want to get rid of it permanently, you have to follow it externally and internally, ਮਤਲਬ ਉੱਪਰੋਂ ਵੀ ਲਾਉਣ ਵਾਲੀ ਵੀ ਤੇ ਅੰਦਰੋਂ ਖਾਣ ਵਾਲੀ, ਤਾਂ ਕਿ ਬਲੱਡ ਦੇ ਵਿੱਚੋਂ ਵੀ ਨਿਕਲ ਜਾਏ। ਜਿਹੜਾ ਮੈਂ ਸਟਾਰਟ ਕੀਤਾ ਸਾਈਕੋਸੋਮੈਟਿਕ ਡਿਜ਼ੀਜ਼, ਕਿ ਸੋਰਾਇਸਿਸ ਇੱਕ ਐਸੀ ਚੀਜ਼ ਹੈ, ਇਹ ਸਾਈਕੋਸੋਮੈਟਿਕ ਵੀ ਹੋ ਸਕਦੀ ਹੈ, ਨਰਵਸਨੈਸ, ਸਟ੍ਰੈਸ ਕਰਕੇ ਵੀ ਹੋ ਸਕਦੀ ਹੈ, ਆਟੋ ਇਮਿਊਨ ਡਿਜ਼ੀਜ਼ ਵੀ ਇਹਨੂੰ ਕਹਿੰਦੇ, ਕਿਉਂਕਿ ਇਮਿਊਨ ਸਿਸਟਮ ਸਟਰੋਂਗ ਕਰਨਾ ਪੈਂਦਾ। ਇਹੋ ਜਿਹੀਆਂ ਚੀਜ਼ਾਂ ਸਿਰਫ ਹੈ ਤੇ ਸਿਰਫ ਆਯੁਰਵੈਦਿਕ 'ਚ। Wherever you are in the world, you can reach to any qualified doctor who is qualified in Ayurveda. He can remove this by his own experience by sending you the proper medication. ਸਾਡੀ ਦਵਾਈ ਜਦੋਂ ਮਿਲਣੀ, ਅਸੀਂ ਤੁਹਾਨੂੰ ਕੋਈ ਨਾਮ ਨਹੀਂ ਦੱਸਣਾ, ਕਿਉਂਕਿ ਤੁਹਾਨੂੰ ਕਨਫਿਊਜ਼ ਨਹੀਂ ਕਰਨਾ। ਲੋਕੀ ਅੱਜ ਕੱਲ੍ਹ ਸਿਰਫ ਇੱਧਰ ਉੱਧਰ YouTube ਤੇ Google ਤੇ ਰਿਸਰਚ ਕਰਕੇ ਫਾਲੋ ਕਰਦੇ ਆ, ਲੇਕਿਨ ਕਾਰਨ ਇਹ ਹੈ ਕਿ ਓਨੀ ਦੇਰ ਕੋਈ ਫਾਇਦਾ ਨਹੀਂ ਜਿੰਨੀ ਦੇਰ ਤੁਸੀਂ ਬਿਮਾਰੀ ਦੀ ਜੜ੍ਹ ਤੇ, ਬਿਮਾਰੀ ਦੇ ਕਾਰਨ ਤੇ ਨਹੀਂ ਜਾਂਦੇ। ਸੁਪਰਫੀਸ਼ੀਅਲੀ ਇਕੱਲਾ ਨਹੀਂ, ਇੰਟਰਨਲੀ ਵੀ ਕਰਨਾ ਪੈਣਾ ਟ੍ਰੀਟਮੈਂਟ। ਸੋ ਇਸ ਕਰਕੇ ਮੇਰੀ ਰਿਕੁਐਸਟ ਹੈ, topic, you remember I was telling you in the morning, on the, sorry, beginning, ਕਿ whenever I'm just talking to you for a couple of minutes, I will think whichever topic I have to discuss. ਤੁਹਾਡੇ ਨਾਲ ਗੱਲ ਕਰਦੇ ਕਰਦੇ ਮੇਰੇ ਦਿਮਾਗ 'ਚ ਆ ਗਿਆ, ਜਦੋਂ ਮੇਰੇ ਮੂੰਹੋਂ ਨਿਕਲਿਆ ਕਿ ਸਕਿਨ ਪ੍ਰੋਬਲਮ, ਤੇ ਮੈਂ ਸੋਚਿਆ ਚਲੋ let's talk about psoriasis today. ਔਰ ਇਹ ਵੀ ਨਾਲ ਦੱਸਿਆ ਸੀ ਕਿ ਇੱਕ ਸੋਰਾਇਸਿਸ ਨੂੰ ਟਰੀਟ ਕਰਦਿਆਂ ਟਾਈਮ ਲੱਗਦਾ, ਕਿਉਂਕਿ ਹਾਂ, ਟਾਈਮ ਇਨ ਦਾ ਸੈਂਸ ਕਿ ਜਦੋਂ ਮੈਂ ਤੁਹਾਨੂੰ ਦਵਾਈ ਭੇਜਣੀ, ਆਰਾਮ ਆ ਜਾਣਾ ਉਸੇ ਵੇਲੇ, ਇਚਿੰਗ ਖਤਮ ਹੋ ਜਾਣੀ ਹੈ, ਰੈਡਨੈਸ ਖਤਮ ਹੋ ਜਾਣੀ ਹੈ, ਸਕੇਲਸ ਖਤਮ ਹੋ ਜਾਣੇ ਆ, ਤਾਂ ਕਿ ਦੁਬਾਰਾ ਨਾ ਹੋਵੇ, ਜਿਹਦੇ ਕਰਕੇ ਫਾਲੋ ਅਪ ਕਰਨਾ ਪੈਂਦਾ। ਨਾਲ ਹੀ ਮੈਂ ਤੁਹਾਨੂੰ ਦੋ ਚਾਰ ਕੁਐਸਚਨ ਪੁੱਛਣੇ ਆ, ਜਿਹਦਾ ਮੈਂ ਕਾਰਨਾਂ 'ਚ ਵੀ ਦੱਸਿਆ ਵੀ ਅਲਕੋਹਲ ਵੀ ਇਹਦਾ ਕਾਰਨ ਜੇ ਔਰ ਲਿਵਰ ਪ੍ਰੋਬਲਮ ਵੀ ਹੈ, ਕਿ nobody has told you up to now ਕਿ one of the reason for psoriasis as also liver is not functioning properly. Liver the problem ਵੀ ਹੋ ਸਕਦੀ ਹੈ। So in our line of treatment, not only that we are treating the psoriasis, we are also giving you the treatment for liver detoxification as well. ਲੋਕੀ ਮੇਰੇ ਸ਼ੋਅ ਰਿਕਾਰਡ ਕਰਕੇ ਫਾਲੋ ਕਰਦੇ, ਇੱਧਰ ਉੱਧਰ ਸਟੱਡੀ ਕਰਦੇ ਰਹਿੰਦੇ, ਸਾਰੀ ਜਗ੍ਹਾ ਟਰਾਈ ਕਰਦੇ ਆ। You are most welcome to try anywhere you want, ਲੇਕਿਨ ਜੇ ਤੁਸੀਂ ਮੇਰਾ ਸ਼ੋਅ ਦੇਖ ਰਹੇ ਹੋ, ਜੇ ਕਿਸੇ ਨੂੰ ਸੋਰਾਇਸਿਸ ਪ੍ਰੋਬਲਮ ਹੈ, ਭਾਵੇਂ ਤੁਸੀਂ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਜਾਂ ਵਰਲਡ ਦੀ ਕਿਸੇ ਕਾਰਨਰ ਤੇ ਵੀ ਬੈਠੇ ਹੋ, ਮੇਰੇ ਨੰਬਰ ਲਗਾਤਾਰ ਸਕਰੀਨ ਤੇ ਫਲੈਸ਼ ਕਰ ਰਹੇ ਆ, ਐਡਰੈਸ ਲਗਾਤਾਰ ਫਲੈਸ਼ ਕਰ ਰਹੇ ਆ। ਰਿਚਮੰਡ ਹਿੱਲ ਏਰੀਆ, ਨਿਊਯਾਰਕ, ਅਮਰੀਕਾ ਦੇ ਵਿੱਚ ਮੇਰੀ ਲੋਕੇਸ਼ਨ ਹੈ। ਇਹ ਤੋਂ ਇਲਾਵਾ ਤੁਹਾਨੂੰ ਕੋਈ ਪ੍ਰੋਬਲਮ, ਕੋਈ ਲਿਵਰ ਦੀ ਹੈ, ਕੋਈ ਲਿਵਰ ਦੀ ਬਿਮਾਰੀ, ਸਰੋਸਿਸ ਆਫ ਲਿਵਰ, ਕੈਂਸਰ ਤੱਕ ਦਾ ਅਸੀਂ ਇਲਾਜ ਕਰਦੇ ਹਾਂ। ਜਿਹਨੂੰ ਕਹਿੰਦੇ ਯਕ੍ਰਿਤ ਸੰਕੋਚ, ਲਿਵਰ ਕੈਂਸਰ, ਜਿਹੜਾ ਹੁੰਦਾ ਕਿ ਬਹੁਤ ਜ਼ਿਆਦਾ ਕੋਈ ਲੰਬੇ ਅਰਸੇ ਤੋਂ ਲੀਟਰਾਂ ਦੇ ਹਿਸਾਬ ਨਾਲ ਦਾਰੂ ਰੋਜ਼ ਪੀ ਰਿਹਾ। ਦਾਰੂ ਪੀਓ, ਦੋ ਪੈਗ ਪੀਓ, ਕੋਈ ਨੁਕਸਾਨ ਨਹੀਂ। ਜੇ ਸਾਰੀ ਉਮਰ ਵੀ ਪੀਂਦੇ ਰਹੋ ਤਾਂ ਕੋਈ ਨੁਕਸਾਨ ਨਹੀਂ। ਨੁਕਸਾਨ ਉਦੋਂ ਹੀ ਹੈ ਕਿ ਜਦੋਂ ਤੁਸੀਂ ਬੇਇੰਤਹਾ ਸਵੇਰੇ ਸ਼ਾਮ ਲਗਾਤਾਰ ਬਿਨਾਂ ਕਿਸੇ ਡਾਈਟ ਤੋਂ ਨੀਟ ਪੀ ਰਹੇ ਹੋ, ਉਹ ਫਿਰ ਹਾਰ ਕੇ ਲਿਵਰ ਦਾ ਡੈਮੇਜ ਹੋ ਜਾਂਦਾ, ਲਿਵਰ ਦੇ ਨੋਡਿਊਲਸ ਬਣ ਜਾਂਦੇ, ਨੋਡਿਊਲਸ ਬਣਦੇ ਬਣਦੇ ਲਿਵਰ ਡੈਮੇਜ ਹੋ ਜਾਂਦਾ। Liver is the biggest filter in the body. ਤੋ ਇਸ ਕਰਕੇ ਦੱਸਿਆ, ਭਾਵੇਂ ਬਿਮਾਰੀ ਸਰੋਸਿਸ ਆਫ ਲਿਵਰ ਦੀ ਹੋਵੇ, ਕਿਡਨੀ ਡੈਮੇਜ ਤੱਕ ਹੋ ਗਈ ਹੋਵੇ, ਸ਼ੂਗਰ ਹੀ ਇੱਕ ਐਸੀ ਬਿਮਾਰੀ ਹੈ ਜਿਹਦੇ ਕਰਕੇ ਕਿਡਨੀ ਖਰਾਬ ਹੋਣੀ ਹੋਣੀ। ਡਾਇਬਟੀਜ਼ ਭਾਵੇਂ ਟਾਈਪ 1 ਹੋਵੇ, ਭਾਵੇਂ ਟਾਈਪ 2 ਹੋਵੇ, ਸ਼ਰਤੀਆ ਇਲਾਜ, ਇਨਸੂਲਿਨ ਤੇ ਬਚਾਉਣਾ, ਇਨਸੂਲਿਨ ਡਿਪੈਂਡੈਂਟ IDD type 1 ਜਿਹੜੀ ਬੱਚਿਆਂ ਨੂੰ ਹੁੰਦੀ ਹੈ, ਉਹਦਾ ਵੀ ਇਲਾਜ। ਤੁਹਾਡੇ ਬਹੁਤੇ ਇਲਾਜ ਤੁਹਾਡੀ ਰਸੋਈ 'ਚ ਹੈ, ਤੁਹਾਡੇ ਆਪਣੇ ਹੱਥ 'ਚ ਹੈ। ਮੈਡੀਟੇਸ਼ਨ ਕਰੋ, ਯੋਗਾ ਕਰੋ, ਐਕਸਰਸਾਈਜ਼ ਕਰੋ, ਡਾਈਟ ਤੇ ਕੰਟਰੋਲ ਕਰੋ। ਓਬੈਸਿਟੀ, ਮੋਟਾਪੇ, ਕਬਜ਼ ਤੋਂ ਬਚਣਾ ਤੁਹਾਡੀ ਆਪਣੀ ਡਾਈਟ ਨੇ ਕੰਟਰੋਲ ਕਰ ਲੈਣਾ। ਔਰ ਮੈਨੂੰ ਸਿਰਫ ਕਾਲ ਉਦੋਂ ਕਰਿਆ ਕਰੋ when you are serious about your disease, when you are ready that I should ship the medicine. ਔਰ ਮੈਡੀਸਨ ਤੁਹਾਨੂੰ ਘਰ ਬੈਠੇ ਦੇਖੋ ਹਫਤੇ ਦੇ ਅੰਦਰ ਅੰਦਰ ਮਿਲ ਜਾਂਦੀ ਆ। ਬਿਮਾਰੀ ਦੇ ਬਾਰੇ ਫਿਰ ਦੁਬਾਰਾ ਦੱਸ ਦਿੰਦਾ, ਪੁਰਾਣੀ ਤੋਂ ਪੁਰਾਣੀ ਬਿਮਾਰੀ ਹੋਵੇ, ਭਾਵੇਂ ਕੋਈ ਪ੍ਰੋਸਟੇਟ ਦੀ ਹੈ, ਪ੍ਰੋਸਟੇਟਾਈਟਸ ਦੀ ਹੈ, ਗਾਲ ਬਲੈਡਰ ਦਾ ਸੋਜਸ਼ ਹੈ ਜਿਹਨੂੰ ਕਹਿੰਦੇ ਸਿਸਟਾਈਟਸ, ਟੌਨਸਿਲਾਈਟਸ, ਟੌਨਸਿਲ ਗਲੈਂਡਸ ਦੇ, ਬ੍ਰੌਂਕਾਈਟਸ, ਫੇਫੜਿਆਂ ਦੀ ਬਿਮਾਰੀ, ਬ੍ਰੌਂਕੋਨਮੋਨੀਆ, ਲਿੰਫੈਟਿਕ ਪ੍ਰੋਬਲਮ ਹੈ ਕਿਸੇ ਨੂੰ। ਇਸ ਕਰਕੇ ਦੱਸਣਾ ਪੈ ਰਿਹਾ ਵਿੱਚ ਵਿੱਚ ਕਿ ਬਿਮਾਰੀਆਂ ਸਰੀਰ ਦੇ ਵਿੱਚ ਹਰ ਅੰਗ ਤੇ ਹੋ ਸਕਦੀ ਹੈ। ਭਾਵੇਂ ਆਪਾਂ ਸਰਕੂਲੇਟਰੀ ਸਿਸਟਮ ਦੀ ਗੱਲ ਕਰ ਲਈਏ, ਹਾਰਟ ਪ੍ਰੋਬਲਮ ਹੈ ਕਿਸੇ ਨੂੰ, ਐਂਜਾਈਨਾ ਹੈ, ਮਾਇਓਕਾਰਡੀਅਲ ਇਨਫੈਕਸ਼ਨ ਹੈ, ਕੰਜੈਸਟਿਵ ਹਾਰਟ CHF, heart attack ਤੋਂ, ਹਾਰਟ ਆਪਰੇਸ਼ਨ ਤੋਂ ਬਚਣਾ ਤੇ ਆਯੁਰਵੈਦਿਕ ਅਰਜੁਨਾ ਕਿੰਨੀ ਅੱਛੀ ਚੀਜ਼ ਹੈ, ਪਿੱਪਲ ਦਾ ਪੱਤਾ ਬੜਾ ਚੀਜ਼ ਹੈ, ਤੁਲਸੀ ਪੱਤਾ ਬੜੀ ਅੱਛੀ ਚੀਜ਼ ਹੈ। ਬਹੁਤੀਆਂ ਚੀਜ਼ਾਂ ਰਸੋਈ 'ਚ ਹੀ ਆ ਤੁਹਾਡੇ। ਇਸੇ ਕਰਕੇ ਮੈਂ ਹਮੇਸ਼ਾ ਕਿਹਾ ਵੀ ਲਸਣ, ਪਿਆਜ਼, ਹਲਦੀ, ਦਾਲਚੀਨੀ, ਰਾਈ, ਬਹੁਤ ਚੀਜ਼ਾਂ। ਇਹ ਡਿਪੈਂਡ ਕਰਦਾ ਕਿੰਨੀ ਮਾਤਰਾ 'ਚ ਕਿਹੜਾ ਨੁਸਖਾ ਬਣਾਉਣਾ ਔਰ weight ਘਟਾਉਣ ਦੇ ਵੀ ਕਿੰਨੇ ਫਾਰਮੂਲੇ, ਕਿਉਂਕਿ ਓਬੈਸਿਟੀ, ਮੋਟਾਪੇ ਕਰਕੇ ਬੜੀਆਂ ਬਿਮਾਰੀਆਂ, ਆਰਥਰਾਈਟਸ ਕਿੰਨੀ ਦੁਨੀਆ ਨੂੰ ਆ, ਜੁਆਇੰਟ ਪ੍ਰੋਬਲਮ ਜਿਹਨੂੰ ਕਹਿੰਦੇ ਆ, ਸਰਦੀਆਂ 'ਚ ਆਮ ਹੁੰਦੀ ਹੈ, ਰਿਊਮੇਟਾਇਡ ਆਰਥਰਾਈਟਸ, ਆਸਟੀਓਆਰਥਰਾਈਟਸ, ਆਸਟੀਓਮਲੇਸ਼ੀਆ, ਆਸਟੀਓਪੀਨੀਆ। ਭਾਵੇਂ ਉਹ ਤੁਹਾਡੇ ਜੋੜਾਂ ਦੀ ਝਿੱਲੀ 'ਚ ਫਰਕ ਪੈ ਗਿਆ ਜਾਂ ਜਿਹੜੇ ਸੈੱਲ ਮੈਂਬਰੇਨ ਹੈ ਜਾਂ ਸਾਈਨੋਵੀਅਲ ਫਲੂਇਡ ਘਟ ਗਿਆ ਜਾਂ ਕਾਰਟੀਲੇਜ ਦਾ ਫਰਕ ਹੈਗਾ, ਜੋੜਾਂ ਤੇ ਸੋਜਸ਼ ਪੈ ਗਈ ਹੈ, ਆਰਥਰਾਈਟਸ ਦੱਸੀ ਗਈ। ਯੰਗ ਯੰਗ ਮੁੰਡਿਆਂ ਨੂੰ ਮੈਂ ਟਰੀਟ ਕੀਤਾ, ਪਰਮਾਨੈਂਟ ਠੀਕ ਕੀਤਾ, ਜਿਨ੍ਹਾਂ ਦੇ ਡਾਕਟਰਸ ਨੇ ਉਹਨਾਂ ਨੂੰ ਸਰਜਰੀ ਤੱਕ ਕਹਿਤਾ ਸੀ। Overweight, over exertion, over eating ਜਾਂ ਜ਼ਰੂਰਤ ਤੋਂ ਜ਼ਿਆਦਾ ਆਰਾਮ ਕਰਨਾ, ਇਹਨਾਂ ਚੀਜ਼ਾਂ ਤੋਂ ਤੁਸੀਂ ਬਚੋ। ਐਕਸਰਸਾਈਜ਼ ਦੇ ਨਾਲ ਬਹੁਤੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ, ਪ੍ਰੋਪਰ ਡਾਈਟ ਨਾਲ ਬਹੁਤੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ। ਇਸੇ ਤਰ੍ਹਾਂ ਹੀ ਜੇ ਸੋਰਾਇਸਿਸ ਦੇ ਵਿੱਚ ਵੀ ਹੈ, ਠੀਕ ਹੈ, ਪਾਣੀ ਪੀਓ, ਹਰੀਆਂ ਸਬਜ਼ੀਆਂ ਲਓ, ਫਾਈਬਰ ਡਾਈਟ ਲਓ, ਕਨਸਟੀਪੇਸ਼ਨ ਨਾ ਰਹਿਣ ਦਿਓ, ਪੂਰੀ ਨੀਂਦ ਲਓ, 8 ਘੰਟੇ ਨੀਂਦ ਬਹੁਤ ਜ਼ਰੂਰੀ ਹੈ। ਜੇ ਸਾਈਕੋਸੋਮੈਟਿਕ ਜਾਂ ਤੁਹਾਡਾ ਇਮਿਊਨ ਸਿਸਟਮ ਵੀਕ ਹੈ, ਇਮਿਊਨ ਸਿਸਟਮ ਜੇ ਵੀਕ ਹੈ ਤੇ ਕੋਈ ਵੀ ਬਿਮਾਰੀ ਸਰੀਰ 'ਚ ਜਲਦੀ ਤੁਹਾਨੂੰ ਫੜ ਸਕਦੀ ਹੈ। ਐਵੇਂ ਤੇ ਅਸੀਂ ਨਹੀਂ ਤੁਹਾਨੂੰ ਦੱਸਿਆ ਕਿ ਸਪਤ ਧਾਤੂ ਸਰੀਰ ਹੈ, ਰਸ, ਰਕਤ, ਮਾਂਸ, ਮੇਦ, ਅਸਥੀ, ਮੱਜਾ, ਸ਼ੁਕਰ, ਓਜ ਅੱਠਵੀਂ ਹੈ, ਜਿਹੜੇ ਓਜਸਵੀ ਪੁਰਸ਼ ਹੈ ਜਿਹਨੂੰ ਕਹਿੰਦੇ, ਜਿਨ੍ਹਾਂ ਦਾ ਓਜ ਬਹੁਤ ਸਟਰੋਂਗ ਹੈ। ਓਜ ਮੀਨਸ ਤੁਹਾਡਾ ਇਮਿਊਨ ਸਿਸਟਮ ਸਟਰੋਂਗ ਹੈ ਤੇ ਤੁਸੀਂ 80-90 ਸਾਲ ਦੇ ਵੀ ਹੋ ਜਾਓਗੇ ਤੇ ਕੋਈ ਬਿਮਾਰੀ ਜਲਦੀ ਨਹੀਂ ਘੇਰਦੀ। ਇਸੇ ਤਰ੍ਹਾਂ ਹੀ ਪਿੱਛੇ ਸਾਡਾ ਪ੍ਰੋਗਰਾਮ ਆਇਆ ਸੀ ਵਾਲ ਝੜਨ ਬਾਰੇ, ਵਾਲ ਤੁਹਾਡੇ ਕਿੰਨੀ ਜਲਦੀ ਗ੍ਰੇ ਹੋਏ, ਯੰਗ ਯੰਗ ਮੁੰਡਿਆਂ ਦੇ ਵਾਲ ਗ੍ਰੇ ਹੋ ਗਏ, ਯੰਗ ਯੰਗ ਮੁੰਡਿਆਂ ਦੇ ਗੰਜ ਪੈ ਗਈ ਔਰ ਹੇਅਰ ਲਾਸ, ਐਲੋਪੇਸ਼ੀਆ, ਇਲਾਜ ਆਯੁਰਵੈਦਿਕ ਭ੍ਰਿੰਗਰਾਜ ਕਿੰਨੀ ਅੱਛੀ ਚੀਜ਼ ਆ ਉਹਦੇ ਲਈ। ਮੈਂ ਤੇ ਨਾਮ ਤੱਕ ਦੱਸ ਦੇਣਾ, ਪਰ ਇਹਦੇ ਲਈ ਤੁਹਾਡਾ ਆਪਣਾ ਬਸ ਨਹੀਂ ਹੁੰਦਾ। That's why we people are here to help you. ਤੁਹਾਨੂੰ ਇਹ ਤਾਂ ਨਹੀਂ ਪਤਾ ਵੀ ਭ੍ਰਿੰਗਰਾਜ ਤੇਲ ਕਿੰਨਾ ਯੂਜ਼ ਕਰਨਾ ਜਾਂ ਇਹਦੇ, that's why I was telling you dandruff is one of the root cause of the disease. Dandruff ਕਰਕੇ ਵੀ, ਸੀਕਰੀ ਕਰਕੇ ਵੀ ਵਾਲ ਝੜਨ ਲੱਗ ਜਾਂਦੇ ਆ। ਜਦੋਂ ਤੁਸੀਂ ਮੇਰੇ ਨਾਲ ਕਾਲ ਕਰਦੇ ਫੋਨ ਤੇ, ਤੁਹਾਨੂੰ ਕਈ ਨੁਸਖੇ ਦੱਸ ਦਿੰਦਾ। ਟੀਵੀ ਦੇ 22-23 ਮਿੰਟ ਦੇ ਪ੍ਰੋਗਰਾਮ 'ਚ ਸਾਰੀਆਂ ਗੱਲਾਂ ਨਹੀਂ ਕੀਤੀਆਂ ਜਾ ਸਕਦੀਆਂ। ਸੋ ਇਸ ਕਰਕੇ ਭਾਵੇਂ ਅਸੀਂ ਕਿਸੇ ਵੀ ਟੌਪਿਕ ਤੇ ਡਿਸਕਸ ਕਰੀਏ, ਇਹ ਨਾ ਸੋਚਿਆ ਕਰੋ ਕਿ that is the only thing we are treating. ਪਰ ਹੁਣ ਤਾਂ ਤੁਹਾਡੀ ਮੇਰੀ ਪਹਿਚਾਨ ਬਹੁਤ ਪੁਰਾਣੀ ਹੋ ਗਈ ਹੈ। 20-30 ਸਾਲ ਤੋਂ ਤੁਸੀਂ ਮੈਨੂੰ ਹਰ ਪੰਜਾਬੀ ਚੈਨਲ ਤੇ ਦੇਖ ਚੁੱਕੇ ਹੋ। ਠੀਕ ਹੈ, ਯੰਗ ਜਨਰੇਸ਼ਨ ਅੱਜਕੱਲ੍ਹ ਟੀਵੀ ਘੱਟ ਦੇਖਦੀ ਹੈ, ਉਹ YouTube ਤੇ ਦੇਖਦੇ ਆ, Facebook ਤੇ ਦੇਖਦੇ ਆ।
ਔਰ ਹਰ ਹਫਤੇ ਤੁਸੀਂ ਗਲੋਬਲ ਪੰਜਾਬ ਤੇ ਮੈਨੂੰ ਦੇਖਦੇ ਹੋ। ਗਲੋਬਲ ਪੰਜਾਬ ਤੇ ਤੁਸੀਂ ਮੈਨੂੰ ਦੇਖਦੇ ਹੋ Friday 7:30 PM, Saturday 2:30 PM, Sunday 12:30 PM. PM mean Eastern Standard Time. ਮੈਂ ਨਿਊਯਾਰਕ ਦੇ ਟਾਈਮ ਨਾਲ ਗੱਲ ਕਰ ਰਿਹਾ। ਕੈਨੇਡਾ ਤੇ ਕੈਲੀਫੋਰਨੀਆ ਦਾ ਟਾਈਮ ਗੈਪ ਜ਼ਰੂਰ ਹੁੰਦਾ, ਪਰ ਗਲੋਬਲ ਪੰਜਾਬ ਜ਼ਰੂਰ ਦੇਖਿਆ ਕਰੋ ਜੇ ਟੀਵੀ ਤੇ ਦੇਖਣਾ। ਨਹੀਂ ਤੇ ਫਿਰ ਜਦੋਂ ਮੇਰੇ ਕੋਲ ਲਿੰਕ ਹੁੰਦਾ, ਹੋ ਸਕਦਾ ਮੈਂ ਤੁਹਾਨੂੰ ਸ਼ੇਅਰ ਕਰਦਾ, ਨਹੀਂ ਤੇ ਕਈ ਵਾਰੀ ਛੋਟੀ ਛੋਟੀਆਂ ਰੀਲਸ ਅਸੀਂ ਬਣਾਉਂਦੇ ਆ ਜਿੰਨਾ ਕਿ ਟਾਈਮ ਹੁੰਦਾ। Sometimes I don't have the time because a lot of people know me for a pretty long time. So all ever, wherever you in the world, all you have to just tell me. You don't have to worry. Doesn't matter you have skin problem, constipation problem, gastroenteric problem, brain disorders, ਕਿਸੇ ਦੀ ਮੈਮਰੀ ਘੱਟ ਆ, ਮਰਦਾਨਾ ਤੇ ਜਨਾਨਾ ਕਮਜ਼ੋਰੀ, ਜਿਹੜਾ ਤੁਸੀਂ ਮੇਰੀ ਮਸ਼ਹੂਰੀ ਕਰਤੀ ਸੈਕਸ ਸਪੈਸ਼ਲਿਸਟ, ਉਹਦੀ ਬਿਮਾਰੀ, ਉਹਦੀ ਦਵਾਈ 90% ਸਾਡੀ ਦਵਾਈ ਐਵਰੀ ਡੇ ਜਾਂਦੀ ਆਲ ਓਵਰ ਦੀ ਵਰਲਡ। ਕਿਸੇ ਦੇ ਸਮਝੋ ਔਲਾਦ ਨਹੀਂ ਹੁੰਦੀ, ਸਪਰਮ ਕਾਊਂਟ ਘੱਟ ਹੈ, ਸਪਰਮ ਮੋਟਿਲਿਟੀ ਘੱਟ ਹੈ, ਸੀਮਨ ਡੈਂਸਿਟੀ ਘੱਟ ਹੈ, ਨਾਈਟਫਾਲ ਪ੍ਰੋਬਲਮ ਹੈ, ਮਾਸਟਰਬੇਸ਼ਨ ਕਰਕੇ ਤੁਸੀਂ ਸਾਰੀ ਦੁਨੀਆ ਨੇ ਆਪਣੇ ਆਪ ਨੂੰ ਸਤਿਆਨਾਸ਼ ਕੀਤਾ, ਉਹਨੂੰ ਲਿਮਿਟ 'ਚ ਕਰਦੇ ਹੋ, ਖੁਰਾਕ ਜ਼ਿਆਦਾ ਖਾਓ। ਪਹਿਲੀ ਗੱਲ ਹੈ ਖੁਰਾਕ ਜ਼ਰੂਰੀ ਰੱਖੋ। ਜੇ ਸਪੋਜ਼ ਕਰੋ ਤੁਸੀਂ ਕਿਸੇ ਚੀਜ਼ ਨੂੰ ਵੇਸਟ ਕਰਦੇ ਹੋ, ਉਹਨੂੰ ਨਾਲ ਹੀ ਫਿਲ ਅਪ ਕਰੋ। ਵੇਸਟ ਸਮਝੋ ਤੁਸੀਂ ਡਰਿੰਕ ਕਰ ਰਹੇ ਹੋ, ਪੈਗ ਲਾ ਰਹੇ ਹੋ, ਹੌਲੀ ਹੌਲੀ ਲਾਓ, ਪਹਿਲੇ ਪੈਗ ਦੇ ਨਾਲ ਨਹੀਂ ਤੇ ਚੰਗੀ ਡਾਈਟ ਦਿਓ ਉਹਨੂੰ। ਔਰ ਮੈਂ ਹਮੇਸ਼ਾ ਹੀ ਕਿਹਾ, ਸ਼ਰਾਬ ਪੀਣੀ ਹੈ ਤੇ ਇਹਨੇ ਤੁਹਾਡੀ ਮਾਸ ਨੂੰ ਖਾਣਾ, ਇਹ ਤੋਂ ਪਹਿਲਾਂ ਕਿ ਤੁਹਾਡਾ ਮਾਸ ਖਾਵੇ ਤੁਸੀਂ ਇਹਨੂੰ ਮਾਸ ਦੇ ਦਿਓ। ਖਾਣ ਨੂੰ ਮਤਲਬ ਦਿਓ, ਭਾਵੇਂ ਸੈਲਡ ਦਿਓ, ਭਾਵੇਂ ਐਗ ਦਿਓ, ਭਾਵੇਂ ਮੀਟ ਦਿਓ। What I mean to say, it needs proteinaceous and vitaminaceous diets to absorb itself. ਕੋਈ ਵੀ ਤੁਸੀਂ ਬਦ ਪਰਹੇਜ਼ੀ ਕਰਦੇ ਹੋ, ਐਬਜ਼ੌਰਪਸ਼ਨ, ਅਸਿਮੀਲੇਸ਼ਨ ਜ਼ਰੂਰੀ ਹੈ, ਪ੍ਰੋਟੀਨਸ ਵਿੱਚ ਜ਼ਰੂਰੀ ਹੈ, ਨਿਊਟ੍ਰੀਐਂਟਸ ਜ਼ਰੂਰੀ ਹੈ। ਹਰੀਆਂ ਸਬਜ਼ੀਆਂ, ਸੈਲਡ, ਫਾਈਬਰ ਡਾਈਟ, ਪਾਣੀ ਜ਼ਿਆਦਾ ਪੀਓ, ਨੀਂਦ ਪ੍ਰੋਪਰ ਲਓ। ਆਮ ਗੱਲਾਂ ਜਿਹੜੀਆਂ ਤੁਸੀਂ ਸਮਝ ਕੇ ਕਰ ਸਕਦੇ ਹੋ। ਪਰ ਇਹਦੇ ਬਾਵਜੂਦ ਵੀ ਸਰੀਰ ਦੀ ਕੋਈ ਬਿਮਾਰੀ, ਭਾਵੇਂ ਕੋਈ ਮਾਨਸਿਕ ਰੋਗ ਹੈ, ਭਾਵੇਂ bipolar depression, anxiety, stress, ਮੈਂ ਦੇਖਿਆ ਯੰਗ ਯੰਗ ਜਨਰੇਸ਼ਨ ਨੂੰ ਜ਼ਿਆਦਾ ਬਲਕਿ ਓਲਡ ਸਟੇਜ ਨਾਲੋਂ, ਔਰ ਉਹਨਾਂ ਨੂੰ ਕੋਈ ਲੋੜ ਨਹੀਂ ਜਿਹੜੀਆਂ ਡਿਪਰੈਸ਼ਨ ਦੀਆਂ ਦਵਾਈਆਂ ਸਾਰੀ ਉਮਰ ਖਾਣ ਨਾਲੋਂ, ਕਿਉਂਕਿ ਇਹਨਾਂ ਦਵਾਈਆਂ ਨੇ ਤੁਹਾਨੂੰ ਸਿਸਟਮ ਚੋਂ ਨਿਕਲਣ ਨਹੀਂ ਦੇਣਾ। ਯਾਦ ਰੱਖਣਾ, ਜਿੰਨੀਆਂ ਤੁਸੀਂ ਐਂਟੀ ਡਿਪਰੈਸ਼ਨ ਮੈਡੀਸਿਨਸ ਖਾ ਰਹੇ ਹੋ, ਉਹਨਾਂ ਨਾਲ ਡੈਥਸ ਹੋ ਜਾਂਦੀਆਂ ਕਈ ਵਾਰੀ। ਕਾਰਨ ਇਹ ਹੈ ਕਿ ਉਹ ਸਿਸਟਮ ਹੀ ਐਸਾ ਕਿ ਤੁਹਾਡੇ ਸਿਸਟਮ 'ਚ ਇੱਕ ਵਾਰੀ ਪੈ ਗਈਆਂ, ਨਿਕਲਣੀ ਹੈ। And that doctors, doesn't matter you are suffering from any problem, ਭਾਵੇਂ ਤੁਹਾਨੂੰ ਦਰਦ ਹੈ, ਭਾਵੇਂ ਬਲੱਡ ਪ੍ਰੈਸ਼ਰ ਹੈ, ਭਾਵੇਂ ਸ਼ੂਗਰ ਹੈ, ਭਾਵੇਂ ਕੋਲੇਸਟ੍ਰੋਲ ਹੈ, ਭਾਵੇਂ ਡਿਪਰੈਸ਼ਨ ਹੈ, ਭਾਵੇਂ ਸਟ੍ਰੈਸ ਐਂਗਜ਼ਾਇਟੀ ਹੈ, ਭਾਵੇਂ ਅਨੀਮੀਆ, ਭਾਵੇਂ ਅਨੀਂਦਰਾ, ਨੀਂਦ ਨਹੀਂ ਆਉਂਦੀ, ਕੋਈ ਦਵਾਈ ਸ਼ੁਰੂ ਕਰ ਲੋਗੇ, once you start it, you have to take it whole life according to the modern line of treatment. Pharmaceutical company ਨੇ ਆਪਣੀਆਂ ਦਵਾਈਆਂ ਵੇਚਣੀਆਂ, ਤੁਹਾਨੂੰ ਸਿਸਟਮ ਚੋਂ ਨਿਕਲਣ ਨਹੀਂ ਦੇਣਾ। ਲੇਕਿਨ ਜੇ ਆਪਣੇ ਸਰੀਰ ਨੂੰ ਨਰੋਇਆ ਬਣਾਉਣਾ ਹੈ, ਸਦਾ ਵਾਸਤੇ ਯੰਗ ਰਹਿਣਾ ਹੈ, ਬਿਮਾਰੀ ਦੇ ਸਾਈਡ ਇਫੈਕਟ ਤੋਂ ਬਚਣਾ, ਦਵਾਈਆਂ ਦੇ ਸਾਈਡ ਇਫੈਕਟ ਬਚਣਾ, ਤੇ ਮੇਰੇ ਫੋਨ ਲਗਾਤਾਰ ਸਪਲੈਸ਼ ਕਰ ਰਹੇ ਆ, ਮੇਰਾ ਖਿਆਲ ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ, ਤੁਹਾਡੇ ਸਾਰੇ ਦੇਖਣ ਵਾਲੇ ਤੇ ਸੁਣਨ ਵਾਲੇ ਦਾ thank you ਕਰਦਾ, ਤੁਹਾਡਾ ਆਪਣਾ ਡਾਕਟਰ ਕੁਮਾਰ। Thank you.